ਹਾਂਜੀ ਮੰਮੀ।
ਰਾਜੂ, ਆ ਤੈਨੂੰ ਪਤਾ ਲੱਗਾ ਆ ਕੱਲ ਦੀ ਕੀ ਕਰਤੂਤ ਘੋਲੀ ਆ ਸੋਨੂ ਨੇ?
ਕੀ ਕਹਿੰਦਾ?
ਤੇਰੇ ਕੋਲ ਤਾਂ ਟਾਈਮ ਨਹੀਂ, ਰਾਤੀ ਤੂੰ ਆਇਆ ਤੇ ਬਸ ਆਂਦਿਆਂ ਤੂੰ ਸੌਂ ਗਿਆ।
ਉਹ ਕਹਿੰਦਾ ਕੀ, ਮੈਨੂੰ ਦੱਸੋ ਸਹੀ।
ਕਹਿੰਦਾ ਕੀ ਆ, ਉਹ ਕਹਿਣ ਡਿਆ ਕਿ ਤੈਨੂੰ ਹਿੱਸਾ ਲੈ ਕੇ ਆ, ਉਹਨੂੰ ਭੇਜਿਆ ਹੀ ਕੱਲ ਦਾ ਤੇਰੀ ਭੈਣ ਨੂੰ ਉਹਨੇ।
ਮੈਨੂੰ ਇੱਕ ਗੱਲ ਦੱਸੋ, ਕਾਹਦਾ ਹਿੱਸਾ ਮੰਗਦਾ, ਕਾਹਦਾ ਮੰਗਦਾ, ਮੈਨੂੰ ਗੱਲ ਦੱਸੋ।
ਮੈਂ ਤਾਂ ਕੱਲ ਕਿਹਾ ਤੇਰੀ ਭੈਣ ਨੂੰ ਕਿ ਉਹਦੇ ਪਿਓ ਨੇ ਇੱਥੇ ਇੱਟ ਲਾਈ ਆ ਜਿਹੜਾ ਉਹਨੂੰ ਹਿੱਸਾ ਦਵਾਂ? ਕਾਹਦਾ ਹਿੱਸਾ ਮੰਗਣ ਡਿਆ ਉਹ?
ਉਹ ਪਾਗਲ ਹੋ ਗਿਆ ਜਾਪਦਾ ਮੈਨੂੰ।
ਤੇ ਪਾਗਲਪਨ ਲਾਹ ਨਾ ਉਹਦਾ, ਇਹਨੂੰ ਟੀਕੇ ਲਵਾ ਰਹੀ ਧੁੰਨੀ ਚ 14।
ਤੁਹਾਨੂੰ ਮੇਰੀ ਗੱਲ ਸੁਣੋ, ਤੁਹਾਨੂੰ ਸਿੱਧਾ ਉਹਨੇ ਕਿਹਾ ਵਾ ਕਿ ਉਹਨੇ ਆਪਣੀ ਭੈਣ ਨੇ ਕਿਹਾ ਵਾ ਤੁਹਾਨੂੰ? ਮੇਰੀ ਭੈਣ ਨੇ ਕਿਹਾ ਤੁਹਾਨੂੰ?
ਸਿੱਧਾ ਨਹੀਂ ਕਿਹਾ।
ਹਾਂ।
ਗੁਰਪ੍ਰੀਤ ਨੇ ਕਿਹਾ। ਮੈਂ ਵਾਹ ਨੀ ਗੁਰਪ੍ਰੀਤ।
ਸੱਦੋ ਉਹਨੂੰ, ਫਿਰ ਪੁੱਛਾਂ ਗੁਰਪ੍ਰੀਤ ਨੂੰ।
ਨੀ ਗੁਰਪ੍ਰੀਤ, ਪੁੱਛ ਉਹਨੂੰ, ਕੁੜੀ ਦਾ ਰੋ ਰੋ ਕੇ ਬੁਰਾ ਹਾਲ।
ਭੈਣ, ਬਹਿ ਜਾ ਪਹਿਲੇ।
ਇੱਥੇ ਬਹਿ ਜਾ, ਆ ਜਾਗਾ। ਹੁਣ ਰੋ ਨਾ, ਤੇ ਮੈਂ ਕਿੰਨੀ ਵਾਰੀ ਕਿਹਾ, ਕੱਲ ਦੀ ਆ ਕੇ ਰੋਈ ਜਾਂਦੀ ਆ। ਇਹਨੂੰ ਮੈਂ ਕਿਹਾ ਚੁੱਪ ਕਰ।
ਦੱਸ ਮੈਨੂੰ ਕੀ ਕਹਿੰਦਾ ਤੈਨੂੰ ਉਹ ਪਾਗਲ ਜਿਹਾ?
ਉਹਨੇ ਮੈਨੂੰ ਘਰੋਂ ਹੀ ਕੱਢਤਾ ਵੈ। ਕਹਿੰਦਾ ਹੁਣ ਹਿੱਸਾ ਲੈ ਕੇ ਹੀ ਆਵੀਂ, ਨਹੀਂ ਤੇ ਘਰ ਨਾ ਵੜੀਂ।
ਆ ਸੁਣ ਲਾ।
ਐਡਾ ਲਾਲਚੀ ਹੋ ਗਿਆ ਵਾ, ਇਹਦਾ ਦਿਮਾਗ ਖਰਾਬ ਹੋ ਗਿਆ ਵਾ।
ਮੈਂ ਤਾਂ ਤੈਨੂੰ ਕਿਹਾ ਬਿਜਲੀਆਂ ਦੀਆਂ ਤਾਰਾਂ ਲਵਾ ਇਹਨੂੰ, ਨਾਲ ਲਵਾ ਧੁੰਨੀ 'ਚ 14 ਟੀਕੇ। ਤੈਨੂੰ ਮੈਂ ਦੱਸਾਂ, ਇਹਦਾ ਦਿਮਾਗ ਖਰਾਬ ਹੋ ਗਿਆ।
ਉਹ ਜਾਪਦਾ ਤੇ 14 ਨਾਲ ਵੀ ਅਸਰ ਹੋਣਾ, ਉਹਨੂੰ 24 ਲਵਾਣੇ ਪੈਣੇ ਜਾਪਦਾ।
ਲਵਾ ਲਵਾ। ਹੈਂ ਦੱਸ, ਇੰਨੀ ਦੇਰ ਦਾ ਤਾਂ ਉਹਨੇ ਕੁਝ ਮੰਗਿਆ ਨਹੀਂ, ਹੁਣ ਨਵੀਂ ਗੇਜ। ਮੇਰੀ ਗੱਲ ਸੁਣ, ਕਿਤੇ ਰਾਜੂ ਮਾੜਾ ਮੋਟਾ ਕਿਤੇ ਨੂੰ ਸ਼ੱਕ ਤੇ ਨਹੀਂ ਪੈਣ ਡਿਆ ਕਿ
ਆ ਛੱਡੋ ਮੰਮੀ, ਉਹਨੂੰ ਕਿੱਥੋਂ ਸ਼ੱਕ ਪੈ ਜਾਣਾ? ਐਵੇਂ ਸ਼ੱਕ ਪੈਣਾ, ਉਹਨੂੰ ਕਾਹਦਾ ਸ਼ੱਕ ਪੈਣਾ?
ਨਹੀਂ, ਤੂੰ ਤੇ ਨਹੀਂ ਉਹਦੇ ਨਾਲ ਕੋਈ ਗੱਲ ਕਰਦੀ?
ਨਹੀਂ ਮੰਮੀ, ਮੈਂ ਕੀ ਗੱਲ ਕਰਨੀ ਹੈ? ਕੀ ਪਤਾ ਇੱਧਰੋਂ ਉੱਧਰੋਂ ਪਤਾ ਨਾ ਲੱਗ ਗਿਆ ਹੋਵੇ ਕਿ ਰਾਜੂ ਭਾਜੀ ਨੇ ਵੀ ਤੇ ਹਿੱਸਾ ਮੰਗਿਆ ਉੱਧਰੋਂ।
ਇੱਧਰੋਂ ਕਿੱਧਰੋਂ ਪਤਾ ਲੱਗੂਗਾ? ਤੇ ਜੇ ਤੂੰ ਕਰੇ ਵੱਡੀ ਦੀ ਗੱਲ, ਉਹਨੂੰ ਪਤਾ ਬਾਅਦ ਚ ਛਿਤਰੋਲ ਉਹਦੀ ਕਿਸ ਤਰ੍ਹਾਂ ਹੋਣੀ ਆ, ਉਹ ਗੱਲ ਕਰ ਨਹੀਂ ਸਕਦੀ ਤੇ ਛੋਟੀ ਨੂੰ ਕੁਝ ਪਤਾ ਹੀ ਨਹੀਂ।
ਨਹੀਂ ਕਿਤੇ ਮੰਮੀ ਇਹਨੇ ਕਿਤੇ ਜਾ ਕੇ ਦੱਸ ਤੇ ਨਹੀਂ ਦਿੱਤਾ ਵੀ ਗੱਡੀ ਜਿਹੜੀ ਅਮਨ ਨੇ ਉਧਰੋਂ ਲਿਆਂਦੀ? ਤੇਰੇ ਮੂੰਹੋਂ ਤੇ ਨਹੀਂ ਨਿਕਲ ਗਿਆ?
ਤੂੰ ਤੇ ਦੱਸਤਾ ਸ਼ਦੈਣੇ, ਤੂੰ ਤੇ ਨਹੀਂ ਕੋਈ ਗੱਲ ਕੀਤੀ ਉਹਦੇ ਨਾਲ?
ਆ ਉਦੋਂ ਕਹਿਣ ਡਈ ਸੀ ਨਾ ਵੀ ਮੰਮੀ ਜਿਹੜੇ ਸੂਟ ਲੈ ਕੇ ਦਿੱਤੇ, ਮੈਂ ਉਹਨੂੰ ਦੱਸ ਬੈਠੀ ਵੀ ਮੰਮੀ ਨੇ ਮੈਨੂੰ ਸੂਟ ਲੈ ਕੇ ਦਿੱਤੇ, ਕਿਤੇ ਗੱਡੀ ਦਾ ਤੇ ਨਹੀਂ ਭੋਗ ਪਾਤਾ ਇਹਨੇ ਵੀ ਉਹਨਾਂ ਲੈ ਕੇ ਦਿੱਤੀ ਹੈ।
ਭੋਗ ਪੈ ਹੁਣ ਕੁਝ। ਤੂੰ ਤੇ ਨਹੀਂ ਦੱਸੀ ਮਰੀ ਕੁਝ ਉਹਨੂੰ?
ਜੇ ਤੂੰ ਨਹੀਂ ਦੱਸਿਆ ਨਾ, ਫੇਰ ਤਾਂ ਮੈਂ ਉਹਨੂੰ ਪੁੱਤਾਂ ਵਾਂਗ ਸਿੱਧਾ ਕਰ ਦੂੰਗਾ ਉਹਨੂੰ।
ਮੰਮੀ, ਮੈਂ ਹੀ ਉਹ ਦੱਸਿਆ ਸੀ, ਜਦੋਂ ਅਮਨ ਭਾਜੀ ਆਏ ਸੀ ਨਾ ਮੇਰੇ ਵੱਲ ਗੱਡੀ ਲੈ ਕੇ, ਤੇ ਮੈਂ ਬੜੀ ਖੁਸ਼ ਸਾਂ, ਤੇ ਮੈਂ ਇਹਨੂੰ ਕਹਿ ਤਾ, ਮੈਂ ਕਿਹਾ ਉੱਧਰੋਂ ਸ਼ੰਮੀ ਭਾਬੀ ਵੱਲੋਂ ਨਾ ਗੱਡੀ ਮਿਲੀ ਹੈ ਭਾਈ ਨੂੰ।
ਇਹਦਾ ਦਿਮਾਗ ਤਾਂ ਉਹਨਾਂ ਨੇ ਵੀ ਖੋਤਾ ਜਾਪਦਾ ਮੈਨੂੰ।
ਮੈਂ ਕਹਿੰਦੀ ਆ ਬਾਹਰ ਸ਼ਦਾਈ ਲੱਭਣ ਦੀ ਲੋੜ ਥੋੜਾ ਏ, ਘਰ 'ਚ ਹੀ ਸ਼ਦਾਈ ਬੈਠੇ ਆ। ਮੇਰੀ ਗੱਲ ਸੁਣ, ਨੀ ਜਿਹੜੇ 14 ਟੀਕੇ ਉਹਨੂੰ ਲਵਾਣੇ ਸੀ ਨਾ, ਤੇ ਮੈਨੂੰ ਲੱਗਦਾ 14 ਟੀਕੇ ਤੈਨੂੰ ਲਵਾਣੇ ਪੈਣੇ ਆ, ਤੇ 420 ਵੋਲਟ ਦਾ ਤੇਰੇ ਦਿਮਾਗ 'ਚ ਕਰੰਟ ਲਵਾਉਣਾ ਪੈਣਾ, ਜਿਹੜਾ ਤੂੰ ਉਹਨੂੰ ਦੱਸਤਾ।
ਮੰਮੀ, ਮੇਰਾ ਕੀ ਕਸੂਰ ਹੈ? ਮੈਂ ਤੇ ਕਹਿ ਤਾ ਹੈ, ਇਹਦੇ 'ਚ ਕਿਹੜੀ ਗੱਲ ਸੀ ਲੁਕਾਉਣ ਵਾਲੀ? ਤੇ ਉਹ ਵੀ ਤੇ ਪੁੱਛਦੇ ਪਏ ਸੀ ਕਿ ਨਵੀਂ ਗੱਡੀ ਕਿੱਥੋਂ ਆਈ।
ਤੇ ਤੈਨੂੰ ਇਹ ਕੀ ਲੋੜ ਈ ਕਹਿਣ ਦੀ ਵੀ ਉਧਰੋਂ ਲਿਆਂਦੀ ਉਹਦੇ ਸਹੁਰੇ? ਤੂੰ ਉਹਨਾਂ ਨੂੰ ਕਹਿਣਾ ਆਪੇ ਲਿਆਂਦੀ।
ਲੈ, ਉਹਨਾਂ ਨੂੰ ਪਤਾ ਹੀ ਹੈ, ਤੁਹਾਨੂੰ ਕਿੱਥੋਂ ਕਿੱਥੋਂ ਆਂਦਾ ਵੇ ਸਮਾਨ, ਪਤਾ ਨਹੀਂ ਹੈ?
ਉਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ? ਤੂੰ ਹੀ ਦੱਸਿਆ ਆਹ, ਪਤਾ ਉਹਨਾਂ ਨੂੰ।
ਲੁਕਿਆ ਵੇ ਉਹਨਾਂ ਨੂੰ?
ਬਸ,
ਸਭ ਪਤਾ
ਵੈਸੇ ਹੀ ਜਾਣਾ ਵਾ।
ਤੂੰ ਚੁੱਪ ਕਰ ਵੇ।
ਵੈਸੇ ਨਹੀਂ ਜਾਣਾ, ਉਹਨਾਂ ਨੂੰ ਸਭ ਪਤਾ ਵੇ ਕਿ ਕਿੱਧਰੋਂ ਸ਼ੰਮੀ ਭਾਬੀ ਵੱਲੋਂ ਹੀ ਆਂਦਾ ਵੇ।
ਉਹ ਕਿੱਦਾਂ ਪਤਾ ਲੱਗ ਗਿਆ ਉਹਨੂੰ?
ਲੈ, ਜਿਹੜੇ ਮੈਨੂੰ ਇੰਨਾ ਗਿਫਟ ਦਿੰਦੇ, ਤੁਹਾਡੇ ਵੱਲ ਸਾਰਾ
ਇਹ ਦੱਸ ਮੈਨੂੰ।
ਨੀ ਚੁੱਪ ਕਰ, ਬਕਵਾਸ
ਕੁਝ ਆਉਂਦਾ ਪਿਆ ਤਾਂ।
ਗਿਫਟ ਅਸੀਂ ਫੁੱਲ ਨਹੀਂ ਦੇ ਸਕਦੇ ਅਸੀਂ?
ਬੰਦ ਕਰ, ਬਕਵਾਸ ਬੰਦ ਕਰ।
ਹਾਂ, ਤੁਸੀਂ ਮੇਰਾ ਹੀ ਕਸੂਰ ਕੱਢਦੇ ਹੋ।
ਤੇ ਕਸੂਰ ਹੀ ਤੇਰਾ ਵਾ, ਤੂੰ ਦੱਸਿਆ ਉਹਨੂੰ ਤੇ ਫੇਰ ਹੀ ਆ ਨਾ।
ਆਹੋ, ਤੇ ਉਹ ਬੰਦਾ ਹੁਣ ਇੰਜ ਦਾ ਨਿਕਲਿਆ, ਮੇਰਾ ਕੀ ਕਸੂਰ ਹੈ? ਇਹ 'ਚ ਵੀ ਮੇਰੀ ਗਲਤੀ ਹੈ?
ਇਹ ਚ ਤੇਰਾ ਕਸੂਰ ਨਹੀਂ, ਬੰਦਾ ਆਂਦਾ ਨਹੀਂ, ਜਿਹੜੀਆਂ ਗੱਲਾਂ ਤੂੰ ਘਰ ਦੀਆਂ ਆਪਣੀਆਂ ਜਾ ਕੇ ਦੱਸਦੀ, ਉਹ ਤੇਰਾ ਕਸੂਰ ਆ।
ਆਹੋ। ਲੈ ਹੁਣ ਚਲੋ ਆਪਣੇ ਜਵਾਈ ਨੂੰ ਸਮਝਾਓ ਜਾ ਕੇ, ਮੇਰੇ ਤੇ ਨਾ ਰੋਬ ਝਾੜੋ।
ਨੀ ਬਕਵਾਸ ਬੰਦ ਕਰ, ਤੂੰ ਚੁੱਪ ਕਰ।
ਸਮਝਾ ਲਾਂਗੇ ਉਹਨੂੰ ਵੀ।
ਮੇਰੀ ਗੱਲ ਸੁਣ, ਉਹਨੂੰ ਬੁਲਾ ਕੇ ਨਾ ਇੱਥੇ ਉਹਦੇ ਨਾਲ ਗੱਲ ਕਰ ਜਰਾ ਚੰਗੀ ਤਰ੍ਹਾਂ ਕਿ ਉਹਦੀ ਹਿੰਮਤ ਕਿਤਨਾ ਪਈ ਹਿੱਸਾ ਮੰਗਣ ਦੀ।
ਗੁਰਪ੍ਰੀਤ, ਉਹਨੂੰ ਫੋਨ ਕਰ ਤੇ ਮੈਂ ਉਹਨੂੰ ਬੰਦੇ ਦਾ ਪੁੱਤ ਬਣਾਉਣਾ।
ਇਹ ਬਣਨ ਹੀ ਵਾਲਾ ਹੈ, ਹੈਂ? ਇਹ ਚੜ ਗਿਆ ਸਿਰੇ ਜ਼ਿਆਦਾ। ਪਹਿਲਾਂ ਤੇ ਇੰਨੀ ਦੇਰ ਦਾ ਵਿਆਹ ਹੋਇਆ, ਕਦੀ ਉਹਨੇ ਕੋਈ ਚੀਜ਼ ਨਹੀਂ ਸੀ ਮੰਗੀ, ਹੁਣ ਨਿੱਤ ਚੀਜ਼ਾਂ ਮੰਗਣ ਲੱਗ ਪਿਆ। ਪਹਿਲਾਂ ਇਹ ਆਈ ਅਖੇ ਮੋਟਰਸਾਈਕਲ ਮੰਗਦਾ ਜੀ ਉਹ।
ਤੇ ਉਹ ਕਿਹੜਾ ਤੁਸੀਂ ਦੇਤਾ? ਤੁਸੀਂ ਉਹਨੇ ਮੰਗਿਆ ਹੀ ਹੈ।
ਆਹ ਵੇਖ ਵੇ।
ਆਹੋ।
ਉਹ ਮੇਰੀ ਗੱਲ ਸੁਣ, ਉਹ ਇੰਨਾ ਲਾਲਚੀ ਨਹੀਂ, ਲਾਲਚੀ ਤੂੰ ਉਹਨੂੰ ਦੱਸ ਦੱਸ ਕੇ ਬਣਾਇਆ ਵਾ। ਆਪਣੀ ਜ਼ਬਾਨ ਤੇ ਨਾ ਕੰਟਰੋਲ ਰੱਖ।
ਤੇ ਜੇ ਵੀ ਦੇ ਵੀ ਦਿੰਦੇ ਮੋਟਰਸਾਈਕਲ ਤੇ ਕੀ ਹੋ ਜਾਣਾ ਸੀ? ਤੇ ਭੈਣ ਨੂੰ ਸੁੱਖ ਮਿਲ ਜਾਣਾ ਸੀ।
ਆਹ ਤੇ ਹੋਰ ਮੁੜ ਕੇ ਕੱਲ ਨੂੰ ਕਾਰ ਵੀ ਦਿੰਦੇ ਨਾ, ਹਨਾ?
ਹਾਂ, ਭੈਣ ਨੂੰ ਸੁੱਖ ਮਿਲ ਜਾਣਾ ਸੀ।
ਨੀ ਮੈਨੂੰ ਤਾਂ ਲੱਗਦਾ ਉਹ ਨੀ ਚੀਜ਼ਾਂ ਮੰਗਦਾ, ਨੀ ਤੇਰੀ ਭੁੱਖ ਵੱਧ ਗਈ ਆ। ਤੂੰ ਉਦੋਂ ਤਾਂ ਕਹਿੰਦੀ ਸੀ ਅਖੇ ਨਹੀਂ ਮੈਂ ਅਖੇ ਆਪਣੇ ਭਰਾਵਾਂ ਦੀ ਬਣਨਾ, ਹੁਣ ਤਾਂ ਤੂੰ ਬੰਦੇ ਦੀ ਬਣ ਕੇ ਬਹਿ ਗਈ ਆ। ਹੁਣ ਸਭ ਕੁਝ ਕਰਨੀ ਮੇਰੇ ਬੰਦੇ ਨੂੰ ਮਿਲੀ ਜਾਵੇ।
ਮੈਂ ਪ੍ਰਾਪਰਟੀ ਤੇ ਨਹੀਂ ਮੰਗੀ ਨਾ, ਮੋਟਰਸਾਈਕਲ ਹੀ ਮੰਗਿਆ ਸੀ, ਮੈਨੂੰ ਵੀ ਸੁੱਖ ਹੋ ਜਾਂਦਾ ਥੋੜਾ। ਉਹ ਵੀ ਤੁਹਾਡੇ ਕੋਲ ਦਿੱਤਾ ਤੇ ਗਿਆ ਨਹੀਂ, ਸਾਰਾ ਕੁਝ ਆਪਣੇ ਮੁੰਡਿਆਂ ਤੇ ਲੁਟਾਈ ਜਾਂਦੇ।
ਉਧਰੋਂ ਲੈ ਲੈ ਕੇ ਤੈਨੂੰ ਦੇਈ ਜਾਈਏ। ਵੇਖ ਕਿੰਨੀਆਂ ਸਿਆਣੀਆਂ ਗੱਲਾਂ ਕਰਨ ਲੱਗ ਪਈ ਹਨਾ।
ਤੂੰ ਇਹਨੂੰ ਦਫਾ ਕਰ ਪਰਾਂ, ਆਪਾਂ ਇਹਦੀ ਸੁਣਨੀ ਆ। ਤੂੰ ਇੰਜ ਕਰ, ਸੋਨੂ ਨੂੰ ਫੋਨ ਕਰ ਤੇ ਉਹਨੂੰ ਘਰ ਬੁਲਾ।
ਇਹਨੂੰ ਕਹਿ ਫੋਨ ਕਰ, ਉਹਨੂੰ ਕਹਿ ਘਰ ਸੱਦਣ ਦੇ, ਛੇਤੀ ਆਵੇ।
ਚੱਲ ਉਹਨੂੰ ਕਹ ਹਿੱਸਾ ਦਿੰਦੇ ਆ, ਜਾ ਉਹਨੂੰ ਕਹ ਨਾਲ ਸਟਾਂਪ ਪੇਪਰ ਫੜੀ ਲਿਆਵੀਂ।
ਉਹਨੂੰ ਕਹਿ ਮੈਂ ਕੀਤੀ ਗੱਲ।
ਜਾ ਜਾ,
ਕਰਦੀ ਆ, ਕਰਦੀ ਆ ਫੋਨ।
ਫੋਨ ਕਰ, ਕਰ ਫੋਨ ਉਹਨਾਂ ਨੂੰ ਕਹਿ ਮੰਮੀ ਨਾਲ ਮੈਂ ਕੀਤੀ ਗੱਲ ਭਾਈ ਨਾਲ, ਤੇ ਆ ਇੱਥੇ 2 ਮਿੰਟ।
ਚਲ
ਤੇਰੇ ਨਾਂ ਤੇ ਕੋਠੀ ਲਾਵਾਂ। ਚੱਲ ਚੱਲ ਜਾ।
ਕਰਦੀ ਆ ਫੋਨ, ਮੇਰੇ ਪਿੱਛੇ ਪਏ ਰਹਿੰਦੇ।
ਮੰਮੀ, ਮੈਨੂੰ ਤਾਂ ਉਹਦਾ ਕਸੂਰ ਘੱਟ ਤੇ ਇਹਦਾ ਜ਼ਿਆਦਾ ਲੱਗਦਾ ਜੇ।
ਇਹ ਕਸੂਰ ਜਿਹਦਾ ਵੀ ਹੋਵੇ, ਭਾਵੇਂ ਹੋਵੇ ਗੁਰਪ੍ਰੀਤ ਦਾ ਤੇ ਭਾਵੇਂ ਹੋਵੇ ਸੋਨੂ ਦਾ, ਪਰ ਹਿੱਸਾ ਤੇ ਲਿਆ ਨਾ ਮੰਗ। ਮੇਰੀ ਗੱਲ ਸੁਣ, ਜੇ ਸੱਚੀ ਮੁੱਚੀ ਉਹਨੇ ਹਿੱਸਾ ਮੰਗ ਲਿਆ ਤੇ ਫੇਰ?
ਤੇ ਸੱਚੀ ਮੁੱਚੀ ਮੰਗਣ ਤੇ ਦਿਆ ਵਾ, ਹੋਰ ਕਿੱਦਾਂ ਮੰਗਣਾ ਨੇ?
ਹਾਏ ਹਾਏ, ਹੋ ਸਕਦਾ ਕਿ ਉਹ ਇੱਥੇ ਆ ਕੇ ਮੁੱਕਰ ਜਾਵੇ। ਜੇ ਮੰਨ ਲਾ ਕਿ ਉਹ ਕਹਿ ਦੇਵੇ ਕਿ ਮੈਂ ਮੰਗਿਆ, ਫੇਰ ਆਪਾਂ ਕਿੱਥੋਂ ਦਵਾਂਗੇ? ਜੇ ਤੂੰ ਕਵੇਂ ਕਿ ਥੋੜਾ ਬਹੁਤਾ ਦੇ ਦਈਏ, ਵੇਖ ਮੈਂ ਤੇ ਨਹੀਂ ਉਹ ਦੇਣ ਦੇਣਾ।
ਦੇਣਾ ਕੀ ਆ?
ਆ ਮਸਾ ਝੂਠ ਸੱਚ ਬੋਲ ਕੇ ਮੈਂ ਦੋਵੇਂ ਕੁੜਮਾਂ ਕੋ ਜਾਇਦਾਦ ਹੜੱਪ ਕਰਨ ਡਈ ਆ, ਤੇ ਤੂੰ ਮੈਨੂੰ ਕਹਿਣ ਡਿਆ ਕਿ ਹਿੱਸਾ ਮੰਗੀ ਏ।
ਮੰਮੀ, ਤੁਸੀਂ ਆਪੇ ਹੀ ਸੋਚੀ ਜਾਂਦੇ, ਪਹਿਲਾਂ ਉਹਨੂੰ ਆ ਤੇ ਲੈਣ ਦਿਓ, ਕੀ ਪਤਾ ਸਾਡੇ ਸਾਹਮਣੇ ਨਾ ਮੰਗੇ ਹਰ ਕੁਛ।
ਬਾਕੀ ਜਿਸ ਤਰ੍ਹਾਂ ਦੀ ਇਹਨੇ ਗੱਲਾਂ ਕੀਤੀਆਂ ਨਾ, ਮੰਗੂਗਾ ਤੇ ਜ਼ਰੂਰ।
ਪਰ ਆ ਲੈਂਦੇ ਹੋ, ਕੋਈ ਗੱਲ ਨਹੀਂ, ਬਣਾ ਲਾਂਗੇ ਬੰਦੇ ਦਾ ਪੁੱਤ ਨੂੰ ਜਾ ਜਾ ਸਾਨੂੰ ਕਿੱਦਾਂ ਬਣਾਈਦਾ, ਕੋਈ ਨਹੀਂ।
ਚੱਲ ਕੋਈ ਗੱਲ ਨਹੀਂ, ਗਈ ਅੰਦਰ ਹੁਣ। ਤੇ ਮੇਰੀ ਗੱਲ ਸੁਣ, ਡਰਨ ਦੀ ਤੈਨੂੰ ਕੋਈ ਲੋੜ ਨਹੀਂ, ਤੇਰੇ ਨਾਲ ਮੈਂ ਖੜੀ ਆ।
ਮੈਂ ਕਾਹਦੇ ਲਈ ਡਰਨਾ ਦੱਸੋ ਮੈਨੂੰ? ਆਪਾਂ ਕਾਹਦੇ ਲਈ ਡਰਨਾ? ਆਪਾਂ ਕੋਈ ਲੈ ਕੇ ਖਾਧਾ ਉਹਦੇ ਕੋਲ?
ਆਹੋ, ਮੇਰੀ ਗੱਲ ਸੁਣ, ਉਹ ਸੱਚ ਪੈਲੀ ਤੇ ਚੱਲ ਉਹਨਾਂ ਦੇ ਨਾਂ ਲੱਗ ਗਈ ਆ ਤੇਰੇ ਸਾਲਿਆਂ ਦੇ, ਤੇ ਆੜੀ ਕੋਠੀ ਆ ਜਿਹਦੇ 'ਚ ਉਹ ਰਹਿਣ ਡਏ ਆ, ਇਹ ਕਿਹਦੇ ਨਾਂ ਤੇ ਆ?
ਹੂੰ।
ਇਹ ਮੈਂ ਪੁੱਛਿਆ ਨਹੀਂ ਅਜੇ।
ਹਾਂ।
ਮੈਂ ਗੌਰ ਹੀ ਨਹੀਂ ਕੀਤਾ। ਇੱਕ ਪਲਾਟ ਨੁੱਕਰ ਵਾਲਾ ਹੈਗਾ, ਮੈਨੂੰ ਪਤਾ ਵਾ।
ਪਲਾਟ ਹਜੇ ਪਿਆ ਹੈ?
ਹਾਂ, ਕੋਰਨਰ ਦਾ ਪਲਾਟ ਪਿਆ ਇੱਕ, ਉਹ ਤੇ ਮੇਰੀ ਨਿਗਾਹ ਗਈ ਹੁਣ।
ਤੇਰੀ ਨਿਗਾਹ ਨੂੰ ਕੀ ਕਰਨਾ, ਜਦੋਂ ਸਾਡੇ ਹੱਥੇ ਨਹੀਂ ਕੋਈ ਚੜਨਾ।
ਚੜੂਗਾ, ਚੜੂਗਾ, ਹੁਣ ਚੜੂਗਾ।
ਬਾਕੀ ਨਾ ਥੋੜਾ ਜਿਹਾ ਉਹਨੂੰ ਕੱਸ ਕੇ ਰੱਖ। ਅੱਜ ਕੱਲ ਸ਼ੰਮੀ ਤੇ ਵਿਮਲ ਦਾ ਏਕਾ ਬੜਾ ਹੋਇਆ ਈ।
ਉਹਨੂੰ ਵੀ ਕੱਸ ਲਾਂਗੇ, ਪਹਿਲੇ ਇਹਨੂੰ ਸੋਨੂ ਦੇ ਤੇ ਕੱਸ ਲਈਏ।
ਵੇ ਉਹਨੇ ਕੀ ਕੱਸਣਾ ਈ ਤੂੰ, ਉਹ ਤਾਂ ਹੁਣ ਮੇਰੇ ਅੱਗੇ ਜਵਾਬ ਦੇਣ ਲੱਗ ਪਈ ਆ। ਹਰ ਗੱਲ ਨੂੰ ਮੈਨੂੰ ਦਿੰਦੀ ਜਵਾਬ, ਜਾਓ ਮੈਂ ਕੰਮ ਕਰਨਾ ਤੇ ਕਰਨਾ ਹੈ, ਤੇ ਕਰਕੇ ਰਹਿੰਦੀ ਵੀ ਉਹ।
ਚਲੋ ਕੋਈ ਨਹੀਂ, ਮੈਂ ਸਮਝਾ ਦੂੰਗਾ ਉਹਨੂੰ। ਪਹਿਲੇ ਜਿਹੜਾ ਸਾਡੇ ਤੇ ਆਹ ਮਸਲਾ ਪਿਆ ਨਾ ਹੁਣ, ਇਹਨੂੰ ਹੱਲ ਕਰੀਏ ਆਪਾਂ ਹੁਣ।
ਚੱਲ ਕੋਈ ਨਹੀਂ, ਆ ਲੈਣ ਦੇ।
ਆਂਦਾ ਹੋਣਾ ਸੋਨੂੰ?
ਹਾਂ।
ਤੇ ਮੈਨੂੰ ਦੱਸਿਓ, ਮੈਂ ਜਰਾ ਬਾਹਰੋਂ ਹੋ ਗਿਆ, ਕੰਮ ਕਰ ਆਵਾਂ ਕੋਈ, ਠੀਕ ਆ? ਚੰਗਾ ਮੰਮੀ।
ਚੱਲ।
ਚੱਲਦਾ।
ਮੰਮੀ ਜੀ, ਉਹ ਨਾ ਦੀਦੀ ਨਾਲ ਕੱਲ ਗਈ ਨਹੀਂ ਸੀ ਨਾ ਮੈਂ ਪੇਕੇ ਉਹਨਾਂ ਦੇ, ਤੇ ਅੱਜ ਹੋਈ ਹੈ ਮੰਮੀ, ਸੂਟ ਸੀਨੇ ਦੇਣ ਜਾਣਾ ਵਾ।
ਮੇਰੇ ਵੱਲ ਕੀ ਵੇਖਣ ਡਏ ਜੋ?
ਜਦੋਂ ਮੈਂ ਕੱਲ ਨਾ ਕਰਤੀ ਸੀ ਕਿ ਨਹੀਂ ਜਾਣਾ, ਤੇ ਫਿਰ ਅੱਜ ਕਿਉਂ? ਤੇ ਨਾਲੇ ਤੁਹਾਨੂੰ ਨਹੀਂ ਪਤਾ, ਘਰ ਮੇਰੀ ਧੀ ਆਈ ਹੋਈ ਆ ਤੇ ਮੇਰਾ ਜਵਾਈ ਵੀ ਆਉਣ ਵਾਲਾ ਹੋ ਗਿਆ।
ਮੰਮੀ ਜੀ, ਧੀ ਕਿਹੜਾ ਹੁਣ ਇੱਕ ਅੱਧੇ ਦਿਨ ਵਾਸਤੇ ਆਈ ਆ? ਉਹਨਾਂ ਨੇ ਤੇ ਹੁਣ ਕੀ ਪਤਾ ਕਿੰਨੇ ਦਿਨ ਰਹਿਣਾ ਵਾ ਤੇ ਆ ਝਗੜਾ ਕਿੰਨੇ ਦਿਨ ਪਿਆ ਰਹਿਣਾ ਵਾ। ਤੇ ਅਸੀਂ ਸੂਟ ਨਾ ਸਵਾਈਏ? ਉਧਰੋਂ ਭਾਬੀ ਜੀ ਫੋਨ ਤੇ ਫੋਨ ਕਰਨ ਡਏ ਆ ਵੀ ਫਿਟਿੰਗ ਚੈੱਕ ਕਰ ਜੋ। ਮੈਂ ਤੇ ਦੀਦੀ ਚੱਲੇ ਹੁਣ ਉਧਰ।
ਤੁਸੀਂ ਬੜਾ ਮੇਲਾ ਲੱਗਾ ਕੁੰਭ ਦਾ, ਜਿਹੜਾ ਸੂਟ ਪਾ ਕੇ ਜਾਣਾ ਜੇ। ਰਮਾਨ ਨਾਲ ਬਹਿ ਜਾਓ, ਮੇਰਾ ਜਵਾਈ ਆਉਣ ਵਾਲਾ, ਕੋਈ ਚਾਹ ਪਾਣੀ ਉਹਨੂੰ ਪਿਆਣਾ ਹੈ।
ਮੰਮੀ, ਅਸੀਂ ਆਪਣੇ ਕੰਮ ਵੀ ਕਰਨੇ ਆ। ਗੁਰਪ੍ਰੀਤ ਤੇ ਵਿਹਲੀ ਜਿਹੜੀ ਆ ਕੇ ਬਹਿ ਗਈ ਆ। ਆਪਾਂ ਕੀ ਕਰੀਏ ਦੱਸ? ਸਾਨੂੰ ਸੌ ਕੰਮ ਆ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ। ਕੁੜੀ ਬੈਠੀ ਮੇਰੇ ਘਰੇ, ਆਪਣੀ ਮਾਂ ਦੇ ਘਰੇ, ਆਪਣੇ ਭਰਾਵਾਂ ਦੇ ਘਰੇ, ਤੇਰੇ ਪੇਕਿਆਂ ਦੇ ਘਰੇ ਨਹੀਂ ਬੈਠੀ, ਚੰਗਾ? ਤੇਰੀ ਜ਼ਬਾਨ ਦਿਨੋਂ ਦਿਨ ਜ਼ਿਆਦਾ ਹੀ ਚੱਲਦੀ ਜਾਂਦੀ ਹੈ।
ਤੇ ਬੈਠੀ ਰਵੇ ਪੇਕਿਆਂ ਦੇ ਘਰੇ, ਮੈਂ ਕੀ ਕਹਿ ਤਾ ਤੁਹਾਨੂੰ? ਸਾਨੂੰ ਤੇ ਜਾਣ ਦਿਓ, ਮੈਨੂੰ ਤੇ ਦੀਦੀ ਨੂੰ।
ਕਾਹਦੇ ਵਾਸਤੇ? ਕਾਹਦੇ ਵਾਸਤੇ ਜਾਣ ਦੋ? ਵੇ ਕੁਝ ਅਮਨ ਨੂੰ ਸਮਝਾ, ਇਹ ਦਿਨੋਂ ਦਿਨ ਵੱਧਦੀ ਜਾਣ ਡਈ ਆ।
ਇਹਨੂੰ ਮੈਂ ਕੀ ਕਵਾਂ, ਇਹਨੂੰ ਤੇ ਆਪ ਸਮਝ ਚਾਹੀਦੀ ਹੈ ਵੀ ਵੱਡਿਆਂ ਸਾਹਮਣੇ ਕਿੱਦਾਂ ਗੱਲ ਕਰਨੀ ਹੈ।
ਸਗੋਂ ਮੈਂ ਦੱਸ ਕੇ ਜਾਣ ਡਈ ਆ, ਜੇ ਆਪਾਂ ਉੱਦਾਂ ਹੀ ਚੱਲ ਜਾਂਦੇ ਫੇਰ? ਨਾਲੇ ਆਲੂ ਵਾਲੇ ਪਰੌਂਠੇ ਬਣਾਏ ਆ ਤੇ ਰਸੋਈ ਸਾਰੀ ਸਾਫ਼ ਕਰਨ ਵਾਲੀ ਆ। ਤੁਸੀਂ ਤੇ ਗੁਰਪ੍ਰੀਤ ਕਰੋ ਰਸੋਈ ਸਾਫ਼।
ਚਲੋ, ਆ ਲੈਣ ਦਿਓ ਅਮਨ, ਜਾਣ ਦਿਓ ਉਹਨੂੰ, ਕੋਈ ਗੱਲ ਨਹੀਂ, ਜਾ ਲੈਣ ਦਿਓ।
ਜਾਣ ਕਿਉਂ ਦੋ? ਉਹ ਮੇਰਾ ਜਵਾਈ ਘਰੇ ਆਣ ਡਿਆ ਏ।
ਚਲੋ ਮੰਮੀ, 2 ਮਿੰਟ ਖਲੋ ਜੰਨੇ ਆ, ਜਿੰਨਾ ਚਿਰ ਸੋਨੂ ਭਾਜੀ ਨਹੀਂ ਆਉਂਦੇ। ਜਦੋਂ ਸੋਨੂ ਭਾਜੀ ਆ ਕੇ ਚੱਲ ਜਾਣਗੇ ਨਾ, ਤੇ ਅਸੀਂ ਫਿਰ ਉੱਧਰ ਜਾਣਾ ਜੇ ਕਿੱਟੀ ਭਾਬੀ ਵੱਲ।
ਚੱਲ ਚੱਲ ਜਿਓ, ਜਿਹੜੇ ਉਹ ਭਾਂਡੇ ਮਾਂਜਣ ਵਾਲੇ ਨਾ, ਉਹ ਮਾਂਜ ਲੈ ਜਾ ਕੇ।
ਉਦੋਂ ਦੀ ਉਦੋਂ ਵੇਖੀ ਜਾਊਗੀ, ਹੁਣ ਜਾ ਕੇ ਚੱਲ ਕੰਮ ਕਰ। ਚੱਲ ਚੱਲ, ਇਤਨਾ ਨਾ ਵੇਖ।
ਰਸੋਈ ਭਰੀ ਆ ਨਾ, ਜਾ ਕੇ ਵੇਖ ਉਹਨੂੰ, ਕਰ ਸਾਫ਼। ਜਾ ਨਾ ਕਿ ਅਮਨ ਨਾਲ ਗੱਲ ਕਰਨੀ ਪਊਗੀ।
ਭਾਜੀ, ਅਸੀਂ ਆਪਣੇ ਵੰਡੇ ਦਾ ਕੰਮ ਕਰਤਾ ਵਾ, ਹੁਣ ਜਿਹੜਾ ਰਹਿ ਗਿਆ ਵਾ, ਉਹ ਮੰਮੀ ਨੇ ਕਰਨਾ।
ਬਸ, ਮੰਮੀ ਦੇ ਵੰਡੇ ਦਾ ਕੰਮ।
ਨਹੀਂ, ਮੰਮੀ ਦੇ ਵੰਡੇ ਕਿਹੜਾ ਕੰਮ ਆਉਂਦਾ, ਦੱਸ ਮੈਨੂੰ? ਆਹ ਕਿਹੜਾ ਤੂੰ ਕੰਮ ਫੜ ਲਿਆ, ਮੰਮੀ ਦੇ ਵੰਡੇ ਕੰਮ ਆਉਂਦਾ? ਕੰਮ ਤੁਸੀਂ ਦੋਵਾਂ ਨੇ ਕਰਨਾ ਵਾ।
ਜ਼ਿਆਦਾ ਹੀ ਸਿਰੇ
ਮੰਮੀ ਨੇ ਨਹੀਂ ਕੰਮ ਕਰਨਾ ਕੋਈ ਵੀ।
ਭਾਜੀ, ਘਰ ਤਾਂ ਹੀ ਸਾਂਭੇ ਜਾਂਦੇ ਆ ਜੇ ਰਲ ਮਿਲ ਕੇ ਸਾਰੇ ਜੀ ਸਾਂਭਣ ਤੇ।
ਤੇ ਤੁਸੀਂ ਰਲ ਮਿਲ ਕੇ ਕਰੋ।
ਅਹਿਸਾਨ ਨਹੀਂ ਹੁੰਦਾ ਇਕੱਲੇ ਬੰਦੇ ਸਿਰ। ਉਹ ਵਿਚਾਰੇ ਸਾਰਾ ਦਿਨ ਕੰਮ 'ਚ ਨੱਪੇ ਰਹਿੰਦੇ ਆ, ਉਹਨਾਂ ਨੇ ਕੋਈ ਰੋਟੀ ਪਾਣੀ ਨਹੀਂ ਖਾਣਾ ਹੁੰਦਾ, ਕੋਈ ਸਾਹ ਨਹੀਂ ਲੈਣਾ ਹੁੰਦਾ।
ਬਸ ਗੱਲ ਤਾਂ ਇਹ ਆ, ਇਹਨੂੰ ਉਹਦਾ ਹੀ ਤਰਸ ਤੇ ਸੱਸ ਦਾ ਨਹੀਂ ਤਰਸ। ਆ ਵੇਖ ਲੈ ਰਾਜੂ।
ਆਹ ਤੇ ਵੇਖ ਨਾ, ਮੰਮੀ ਵਾਲੇ ਵੇਖ ਨਾ।
ਆਹ ਹਾਲ ਜੇ ਮੇਰਾ ਹੁਣੇ ਹੀ, ਤੇ ਜਦੋਂ ਤੁਸੀਂ ਕੰਮਾਂ ਕਾਰਾਂ ਤੇ ਜਾਂਦੇ ਸੀ, ਉਦੋਂ ਮੇਰਾ ਕੀ ਹਾਲ ਹੁੰਦਾ ਹੋਊਗਾ?
ਨਾਲੇ ਭਾਜੀ, ਪਰਸੋਂ ਚੌਥ ਮੰਮੀ ਜੀ ਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਆਪਾਂ ਨਾ ਹੁਣ ਨੌ ਸੱਸ ਵੰਡ ਕੇ ਕੰਮ ਕਰਿਆ ਕਰਾਂਗੇ, ਕੁਝ ਦੀਦੀ ਨੇ ਕਰਨਾ, ਕੁਝ ਮੈਂ ਕਰਨਾ ਤੇ ਕੁਝ ਕਰਨਾ ਮੰਮੀ ਜੀ ਨੇ।
ਹਾਏ ਨੀ ਮੈਂ ਮਰ ਜਾਂ, ਕਿੱਡੀ ਝੂਠੀ ਆ ਨੀ, ਕਿੱਡੀ ਝੂਠੀ ਆ ਨੀ। ਜਾ ਕੰਮ ਕਰ, ਜਾ ਕੰਮ ਕਰ ਜਾ ਕੇ।
ਮੰਮੀ ਜੀ, ਯਾਦ ਤੁਹਾਨੂੰ? ਤੁਸੀਂ ਮੈਨੂੰ ਕੱਲ ਦੁਪਹਿਰੇ 12 ਵਜੇ ਇਹ ਗੱਲ ਕਹੀ ਸੀ, ਯਾਦ ਆਇਆ ਕੁਛ? ਤੁਸੀਂ ਮੈਨੂੰ ਆਪ ਹੀ ਤੇ ਕਿਹਾ ਸੀ ਵੀ ਰਲ ਕੇ ਕੰਮ ਕਰਿਆ ਕਰਾਂਗੇ ਹੁਣ।
ਅੱਛਾ ਅੱਛਾ, ਉਹ।
ਹਾਂਜੀ।
ਆ ਗਿਆ ਚੇਤਾ, ਕੱਲ 12 ਵਜੇ ਦੀ ਗੱਲ ਹੈ ਨਾ?
ਹਾਂਜੀ।
ਤੇ 12 ਵੱਜ ਕੇ 2 ਮਿੰਟ ਤੇ ਮੈਂ ਤੈਨੂੰ ਕਹਿਤਾ ਸੀ ਕਿ ਮੈਂ ਨਹੀਂ ਕੋਈ ਕੰਮ ਕਰਨਾ। ਉਹ ਜਾਗਾ।
ਨਹੀਂ ਨਹੀਂ ਮੰਮੀ, 12 ਵੱਜ ਕੇ 3 ਮਿੰਟ ਤੇ ਮੈਂ ਫੇਰ ਕਿਹਾ ਸੀ ਕਿ ਮੰਮੀ ਰਲ ਕੇ ਕੰਮ ਕਰਨਾ ਵਾ, ਤੇ ਆਹ ਤੁਹਾਡੇ ਹਿੱਸੇ ਆਇਆ।
ਤੇ 5 ਮਿੰਟ ਤੇ ਮੈਂ ਕਹਿਣ ਲੱਗਿਆ ਤੈਨੂੰ।
ਹਾਂ।
ਮੇਰੀ ਮੰਮੀ ਨੂੰ ਕੋਈ ਕੰਮ ਨਹੀਂ ਕਹਿਣਾ, ਜੋ ਕਰਨਾ ਤੁਸੀਂ ਕਰਨਾ ਵਾ।
ਚੱਲ ਨਿਕਲ ਇੱਥੋਂ।
ਉਹ ਜਿਹੜੇ, ਮੇਰੀ ਗੱਲ ਸੁਣ, ਹੁਣ ਬਹੁਤਾ ਰੌਲਾ ਨਾ ਪਾ, ਜਾ ਕੇ ਤੇ ਭਾਂਡੇ ਸਾਫ਼ ਕਰ।
ਸੋਨੂ ਭਾਜੀ ਆਉਣ ਲੱਗੇ ਨੇ ਤੇ ਅਸੀਂ ਚਾਹ ਪਾਣੀ ਬਣਾ ਦਿੰਨੇ, ਉਸ ਤੋਂ ਬਾਅਦ ਮੰਮੀ ਅਸੀਂ ਕਿੱਟੀ ਭਾਬੀ ਵੱਲ ਜਾਣਾ ਵਾ ਤੇ ਬਸ ਜਾਣਾ ਵਾ। ਬਾਕੀ ਸਾਂਭ ਲਿਓ ਘਰ ਦਾ।
ਚੱਲ ਫਿਰ, ਅੱਜ ਤੇਰੀ ਵੀ ਜਿੱਦ ਈ ਤੇ ਅੱਜ ਮੇਰੀ ਵੀ ਜਿੱਦ ਆ। ਤੂੰ ਘਰੋਂ ਪੈਰ ਕੱਢ ਕੇ ਵਿਖਾ, ਤੇਰੇ ਪੈਰ ਤੋੜ ਕੇ ਤੇਰੇ ਹੱਥ 'ਚ ਨਾ ਦਿੱਤੇ ਤੇ ਮੇਰਾ ਵੀ ਨਾਂ ਜਸਵੀਰ ਕੌਰ ਨਹੀਂ।
ਸਹੀ ਗੱਲ ਹੈ ਮੰਮੀ, ਇਹਨਾਂ ਸੂਤਰ ਕਰਕੇ ਰੱਖੋ ਯਾਰ।
ਭਾਜੀ, ਸਮਝਾਓ ਮੰਮੀ ਜੀ ਨੂੰ, ਕਿੱਦਾਂ ਦੀਆਂ ਗੱਲਾਂ ਕਰਨ ਡਏ ਆ। ਇੱਕੇ ਘਰ 'ਚ ਨੌ ਸੱਸ ਨੇ ਆਪਾਂ ਰਹਿਣਾ ਵਾ, ਆਹ ਕਿੱਦਾਂ ਦੀ ਜੰਗ ਛੇੜ ਕੇ
ਤੇ ਰਹਿਣਾ ਵਾ ਤੇ ਤੂੰ ਵੀ ਫਿਰ ਮੰਮੀ ਨੂੰ ਨਾ ਨਾ ਕਹਿ ਵੀ ਮੰਮੀ ਕੰਮ ਕਰ, ਕੰਮ ਕਰ, ਕੰਮ ਤੁਸੀਂ ਦੋਵੇਂ ਜਾਣੀਆਂ ਵੇਖੋ।
ਭਾਜੀ, ਕੰਮ ਤੇ ਸਾਰਿਆਂ ਨੂੰ ਕਰਨਾ ਪੈਂਦਾ ਨਾ ਘਰ ਪਰਿਵਾਰ 'ਚ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ?
ਤੇ ਤੁਸੀਂ ਘੁੰਮਣ ਜਾਣਾ, ਹਨਾ?
ਤੁਹਾਨੂੰ ਕਾਹਦੇ ਵਾਸਤੇ ਲਿਆਂਦਾ ਏ?
ਇਹਦਾ ਮਤਲਬ ਆ ਕਿ ਮੰਮੀ ਜੀ ਕੰਮ ਨੂੰ ਹੱਥ ਨਹੀਂ ਲਾਉਂਦੇ, ਉਹਦੇ ਪਿੱਛੇ ਸਾਰੀ ਰਾਏ ਤੁਹਾਡੀ ਆ। ਤੁਸੀਂ ਤਾਂ ਸਿਆਣੇ ਬਿਆਣੇ ਜੇ, ਸਹੀ ਫੈਸਲਾ
ਰਾਏ ਦੀ ਗੱਲ ਨਹੀਂ ਆ, ਆਪਣੀ ਉਮਰ ਵੇਖੋ ਤੇ ਮੰਮੀ ਦੀ ਉਮਰ ਵੇਖੋ। ਮੰਮੀ ਦੀ ਉਮਰ ਹੁਣ ਕੰਮ ਕਰਨ ਵਾਲੀ ਆ?
ਇਹੋ ਤੇ ਮੈਂ ਕਹਿੰਨੀ ਆ, ਜਿਹੜਾ ਕੰਮ ਸਾਡੇ ਕੋਲ ਸਹੀ ਨਹੀਂ ਹੁੰਦਾ ਜਾਂ ਸਾਡੇ ਕੋਲ ਗਲਤੀ ਹੁੰਦੀ, ਇਹਨਾਂ ਨੇ ਤਾਂ ਸਾਨੂੰ ਦੱਸਣਾ
ਤੇ ਤੁਹਾਡੇ ਕੋਲ ਭਾਂਡੇ ਵੀ ਨਹੀਂ ਸਹੀ ਮਾਂਜਦੇ। ਉਹ ਕਿੱਡੀ ਛੇਤੀ ਕਹੇ ਭਾਂਡਿਆਂ ਦੀ ਭੰਡੋਰ ਵੀ ਮੰਮੀ ਮਾਂਜ ਦਿਓ, ਇਹਨਾਂ ਕੋਲ ਭਾਂਡੇ ਵੀ ਨਹੀਂ ਮਾਂਜਦੇ।
ਬੜਾ ਅਮਨ ਤਾਰੀਫ ਕਰਦਾ ਸੀ।
ਇਹ ਬਹੁਤਾ ਕੋਰਸ ਕਰਨ ਲੱਗੇ ਆ ਨਾ, ਜਿਹੜਾ ਤੁਹਾਡੇ ਕੋਲ ਹੁੰਦਾ ਨਹੀਂ।
ਹੈਂ, ਕਰਦਾ ਸੀ ਕਿ ਮੇਰੀ ਜਨਾਨੀ ਵੇਖਿਓ, ਆ ਤੈਨੂੰ ਗੱਲਾਂ ਕਰਦਾ ਹੁੰਦਾ ਸੀ ਨਾ, ਆ ਭਾਬੀ ਨੂੰ ਅਕਲ ਨਹੀਂ, ਤੇ ਉਹਦੀ ਰੰਨ ਨੂੰ ਕਿਹੜੀ ਅਕਲ ਈ? ਉਹਦੀ ਰੰਨ ਨੂੰ ਕਿਹੜੀ ਅਕਲ ਏ?
ਕਰਦੇ ਆ, ਅਮਨ ਨਾਲ ਵੀ ਗੱਲ ਕਰਦੇ ਆ ਵੀ ਕੀ ਕਰਨਾ।
ਉਹ ਅਮਨ ਛੱਡ ਪਰਾਂ, ਅਮਨ ਤਾਂ ਐ ਗੁਲਾਮ ਬਣ ਗਿਆ ਪੂਰਾ, ਜਿਤਨਾ ਇਹ
ਝੁੱਡੂ ਬਣ ਗਿਆ ਜ਼ਿਆਦਾ, ਪਤਾ ਨਹੀਂ ਇਹਨੇ ਉਹਨੂੰ ਕੀ ਪਿਆਤਾ।
ਜਾ ਕੰਮ ਕਰ ਹੁਣ ਜਾ ਕੇ, ਸਿਰਹਾਣੇ ਨਾ ਖਲੋ ਸਾਡੇ।
ਵੇਖ ਲਾ, ਕੋਈ ਹੈ ਇਹਨੂੰ ਸ਼ਰਮ ਮਾਸਾ? ਹੈ ਸ਼ਰਮ ਇਹਨੂੰ ਮਾਸਾ? ਕਿਤਨਾ ਡੇਲੇ ਭੜਕਾਉਂਦੀ ਆਪਣੇ।
ਇਹਦਾ ਮੂੰਹ ਨਾ ਜ਼ਿਆਦਾ ਹੀ ਖੁੱਲਦਾ ਜਾਣ ਡਿਆ ਹਨਾ ਇਹਦਾ। ਨਾਲ ਇਹ ਵੱਡੀ ਨੂੰ ਵੀ ਖਰਾਬ ਕਰਨ ਡਈ ਹੈ।
ਐਸੇ ਕਰਕੇ ਮੈਂ ਤੈਨੂੰ ਕਹਿਣ ਡਈ ਆ, ਆ ਹੁਣੇ ਹੀ ਨੱਥ ਪਾ ਲਾ ਤੇ ਚੰਗਾ ਰਹਿ ਜਾਏਗਾ। ਨਹੀਂ ਤਾਂ ਜਿਸ ਤਰ੍ਹਾਂ ਇਹ ਬੋਲਣ ਡਈ ਨਾ, ਤੇ ਉਹ ਵੇਲਾ ਪੁੱਤਰਾ ਦੂਰ ਨਹੀਂ ਓ, ਜਿੱਦਣ ਉਹ ਤੇਰੀ ਰੰਨ ਤੇਰੇ ਅੱਗੇ ਬੋਲੂਗੀ ਉਹ।
ਮੈਂ ਆਪਣੇ ਵਾਲੀ ਨੂੰ ਤਾਂ ਪਾ ਲੂੰਗਾ ਨੱਥ, ਇਹਨੂੰ ਅਮਨ ਨੂੰ ਕਹੋ ਵੀ ਇਹਨੂੰ ਨੱਥ ਪਾਵੇ ਪਹਿਲਾਂ।
ਵੇ ਤੇਰੀ ਨੱਥ ਪਈ ਪਈ ਤਾਂ ਖੁੱਲ ਗਈ ਓ।
ਕੋਈ ਨਹੀਂ, ਮੈਂ ਫੇਰ ਪਾ ਲੂੰਗਾ, ਚਿੰਤਾ ਨਾ ਲਾਓ, ਤੇ ਮੈਨੂੰ ਜਾਚ ਆ ਕਿੱਦਾਂ ਪਾਣੀ।
ਚੱਲ ਚੁੱਪ ਕਰ, ਬਾਹਰ ਮੋਟਰਸਾਈਕਲ ਆ ਗਿਆ ਲੱਗਦਾ। ਆ ਵੇਖ, ਆ ਗਿਆ ਤੁਰਿਆ।
ਹਾਂਜੀ, ਦੱਸੋ ਮੈਨੂੰ ਸੱਦਿਆ ਕਿਉਂ?
ਇੱਧਰ ਵੇਖ ਵੇ, ਇਹਦੀ ਆਕੜ ਵੇਖ।
ਇਹਦੀ ਬੋਲੀ ਵਿਗੜ ਗਈ ਹੈ ਨਾ।
ਕੋਈ ਰਾਮ ਸਲਾਮ ਨਹੀਂ ਕਰਨਾ ਹੁੰਦਾ?
ਸੋਨੂੰ, ਗੱਲ ਸੁਣ, ਪਤਾ ਨਹੀਂ ਤੈਨੂੰ ਵੀ ਮੰਮੀ ਨੂੰ ਸਤਿ ਸ਼੍ਰੀ ਅਕਾਲ ਕਹਿਣੀ ਆਣ ਕੇ ਜਾਂ ਵੱਡੇ ਨੂੰ ਕੋਈ ਨੂੰ ਬੁਲਾਉਣਾ ਵਾ ਕਿਸੇ ਨੂੰ।
ਉਹ ਤੇਰਾ ਵੱਡਾ ਸਾਲਾ ਈ।
ਮੈਂ ਕਿਹੜੀ ਪਹਿਲੀ ਵਾਰੀ ਕਰਨੀ, ਪਹਿਲਾਂ ਨਹੀਂ ਕਦੀ ਕੀਤੀ ਸਤਿ ਸ੍ਰੀ ਅਕਾਲ ਮੈਂ?
ਤੇ ਹੁਣ ਕੀ ਹੋ ਗਿਆ?
ਉਹ ਸਤਿ ਸ੍ਰੀ ਅਕਾਲ ਹੈ ਜਿਹੜੀ ਘੜੀ ਮੁੜੀ ਬੁਲਾਉਣੀ ਹੈ। ਤੁਸੀਂ ਕੰਮ ਦੱਸੋ ਮੈਨੂੰ ਕੀ ਆ? ਬੁਲਾਇਆ।
ਚੱਲ, ਜੇ ਇਹ ਸਿੱਧਾ ਹੋਇਆ ਤੇ ਫਿਰ ਤੂੰ ਵੀ ਸਿੱਧਾ ਹੋ ਜਾ। ਚੱਲ ਨੀ, ਬੋਲ ਹੁਣ ਗੱਲ ਦੱਸ ਵੀ ਕੀ ਕਹਿੰਦਾ ਸੀ ਇਹ?
ਕੀ ਕਹਿੰਦੇ ਦੱਸ।
ਇਹ ਕਹਿੰਦਾ ਹੀ ਆ ਮੈਨੂੰ ਤੰਗ ਕਰਦਾ ਵਾ। ਕਿਉਂ ਤੰਗ ਕਰਦਾ ਇਹਨੂੰ?
ਤੰਗ ਹੀ ਕਰਦੇ ਆ ਮੈਨੂੰ ਘਰੋਂ ਮਿੰਟ ਮਿੰਟ ਬਾਅਦ ਤਾਨੇ ਮਾਰਦੇ।
ਦੱਸ ਗੁਰਪ੍ਰੀਤ, ਕੀ ਕਹਿੰਦਾ?
ਪਾਣੀ ਰੱਖ ਦਿਓ ਮੈਨੂੰ।
ਮਿੰਟ ਮਿੰਟ ਤਾਨੇ ਮਾਰਦੇ ਆ।
ਕੀ ਕਹਿੰਦਾ ਵਾ?
ਇਹੋ ਹਿੱਸਾ ਮੰਗਣਾ, ਹੋਰ ਕੀ ਮੰਗਣਾ ਹੈ?
ਹਿੱਸਾ,
ਕਿ ਜਾ ਨਿਕਲ। ਤੇ ਫਿਰ ਮੈਂ ਵੀ ਆ ਗਈ, ਹੁਣ ਹੋਰ ਕਿੰਨਾ ਕੁ ਬਰਦਾਸ਼ਤ ਕਰਾਂ ਮੈਂ? ਗੱਲ ਗੱਲ ਤੇ ਮੈਨੂੰ ਤਾਨੇ ਮਾਰੀ ਜਾਂਦੇ।
ਆਹੋ, ਮੰਗਿਆ ਮੈਂ ਹਿੱਸਾ, ਮੰਗਿਆ ਵਾ।
ਕਿਉਂ, ਹਿੱਸੇ ਦਾ ਕੋਈ ਮਤਲਬ ਕੀ ਹੈ?
ਹਿੱਸਾ ਪਾਇਆ ਸੀ ਜਿਹੜਾ ਮੰਗਿਆ ਸੀ?
ਤੇ ਤੁਸੀਂ ਪਾਇਆ ਸੀ ਜਿੱਥੋਂ ਉੱਥੇ ਮੰਗਦੇ ਗਾੜੀਆਂ ਕੁੜੀਆਂ ਕੋ।
ਇਹਦਾ ਤਾਂ ਦਿਮਾਗ ਖਰਾਬ ਹੋ ਗਿਆ ਜਾਂਦਾ।
ਨਹੀਂ, ਮੇਰਾ ਹੁਣ ਸਹੀ ਹੋਇਆ ਵਾ, ਪਹਿਲਾਂ ਖਰਾਬ ਸੀ।
ਨਹੀਂ, ਤੈਨੂੰ ਕੀ ਲੱਗੇ? ਆਪਾਂ ਉਥੋਂ ਹਿੱਸਾ ਮੰਗੀਏ ਭਾਵੇਂ ਨਾ ਮੰਗੀਏ, ਤੇਰੀ ਢਿੱਡ ਪੀੜ ਕਾਹਦੀ ਹੁੰਦੀ ਆ?
ਮੇਰੀ ਹੁੰਦੀ ਆ, ਤੁਸੀਂ ਉਧਰੋਂ ਮੰਗਦੇ ਨਾ, ਤੁਸੀਂ ਉੱਥੇ ਪਾਇਆ ਹਿੱਸਾ? ਤੁਹਾਨੂੰ ਕਿਸੇ ਨੇ ਕਿਹਾ ਵੀ ਤੁਹਾਡੀ ਢਿੱਡ ਪੀੜ ਹੁੰਦੀ ਉੱਥੇ?
ਇਹਨੂੰ ਵੇਖ ਬੋਲਣ ਦੀ ਅਕਲ, ਸੱਸ ਨਾਲ ਕਿਤਨਾ ਬੋਲਣ ਡਿਆ।
ਚਲੋ ਭਾਜੀ, ਹੌਸਲੇ ਨਾਲ ਗੱਲ ਕਰੋ,
ਥੋੜਾ ਨਾ ਹੌਸਲੇ ਨਾਲ ਗੱਲ ਕਰ।
ਹੌਸਲੇ ਨਾਲ ਬੜਾ ਕਰ ਲਿਆ ਮੈਂ।
ਮੇਰੀ ਗੱਲ ਸੁਣ ਲੈ ਸੋਨੂ ਸ਼ਾਹ, ਇੱਥੇ ਤੂੰ ਇੱਟ ਨਹੀਂ ਲਾਈ ਕਿ ਤੈਨੂੰ ਦੇ ਦਈਏ ਹਿੱਸਾ ਹੁੱਸਾ, ਤੇ ਤੈਨੂੰ ਕੁਝ ਨਹੀਂ ਮਿਲਣਾ।
ਤੇ ਤੁਸੀਂ ਲਾਈਆਂ ਜਿਹੜੀਆਂ ਉੱਥੋਂ ਪੁੱਟਣ ਡੇ।
ਤੈਨੂੰ ਉਹਨਾਂ ਨਾਲ ਕੀ ਲੱਗੇ?
ਮੈਨੂੰ ਉਹਨਾਂ ਨਾਲ ਲੱਗੇ ਨਾ।
ਤੂੰ ਉਹਨਾਂ ਦਾ ਸਕਾ ਹੈ?
ਮੈਂ ਸਕਾ ਆ।
ਜਿਹੜੀ ਤੂੰ ਉਹਨਾਂ ਦੀ ਗੱਲ ਕਰਨ ਡਿਆ।
ਨਾਲੇ ਜਿੰਨੇ ਜੋਗੇ ਹੈਗੇ ਮੰਮੀ, ਉਹ ਕਰਦੇ ਤੇ ਰਹਿੰਦੇ ਆ ਗੁਰਪ੍ਰੀਤ ਦਾ, ਟਾਈਮ ਟਾਈਮ ਦੇ ਨਾਲ ਉਹਨੂੰ ਦਿੰਦੇ ਤੇ ਰਹਿੰਦੇ ਆ।
ਸਭ ਕੁਝ ਦਿੰਦੇ ਹੀ ਆ।
ਕੀ ਦਿੰਦੇ ਆ?
ਵੇ ਰਾਸ਼ਨ ਤੇਰੇ ਘਰ ਮੈਂ ਪਾ ਕੇ ਆਂਦੀ, ਕੱਪੜਾ ਜਿਹੜਾ ਤੂੰ ਪਾਇਆ ਮੈਂ ਲੈ ਕੇ ਦੇਨੀ, ਹਜੇ ਵੀ ਤੂੰ ਕਹਿੰਦਾ ਕੀ ਨਹੀਂ ਕਰਦੇ?
ਉਹ ਮੈਂ ਨਹੀਂ ਰਾਸ਼ਨ ਲੈਂਦਾ ਮਿਹਣੇ ਵਾਲਾ, ਮੈਂ ਆਪਣਾ ਆਪ ਪਾ ਕੇ ਦਿੰਦਾ ਵਾ। ਮੈਂ ਉਸੇ ਵੇਲੇ ਪੈਸੇ ਮੰਗ ਲੈਂਦੀ ਮੇਰੇ ਕੋਲ, ਉਸੇ ਵੇਲੇ ਵੀ ਮੇਰੀ ਮੰਮੀ ਨੇ ਆਹ ਦਿੱਤਾ, ਉਹ ਦਿੱਤਾ, ਮੈਂ ਕਹਿਣਾ ਚੁੱਕ ਪੈਸੇ ਆਪਣੇ। ਮੇਰੀ ਗੱਲ ਸੁਣੋ, ਤੁਹਾਡੀ ਵੀ ਧੀ ਆ, ਉਹ ਤੁਹਾਡੀ ਬੋਲੀ ਬੋਲਦੀ ਆ। ਤੁਸੀਂ ਕੁਛ ਵੀ ਦੇ ਕੇ ਜਾਂਦੇ ਨਾ, ਇੱਕ ਕੌਲੀ ਵੀ ਕਿਤੇ ਦਹਾਂ ਦੀ ਚੀਜ਼ ਵੀ ਲਿਆ, ਉਸ ਵੇਲੇ ਮੈਨੂੰ ਮਿਹਣਾ ਮਾਰਦੀ ਆ ਤੇ ਮੈਂ ਉਸ ਵੇਲੇ ਪੈਸੇ ਮੂੰਹ ਤੇ ਮਾਰਦਾ ਜੀ। ਉਹ ਤੁਹਾਡੀ ਧੀ ਤੁਹਾਡੀ ਬੋਲੀ ਬੋਲਦੀ ਆ।
ਪੈਸੇ ਤੈਨੂੰ ਦਿੰਦਾ ਏ?
ਚੱਲ ਤੂੰ ਇਹਦੀ ਗੱਲ ਛੱਡ ਵੇ ਪਰਾਂ, ਮੇਰੀ ਗੱਲ ਸੁਣ, ਜਦੋਂ ਤੂੰ ਇਹਦੇ ਨਾਲ ਵਿਆਹ ਕੀਤਾ ਸੀ ਉਹ ਤਾਂ ਤੂੰ ਬੜਾ ਕਿਹਾ ਸੀ ਮੈਨੂੰ ਤਾਂ ਇੱਕ ਤਿਨਕਾ ਵੀ ਨਹੀਂ ਚਾਹੀਦਾ, ਤੇ ਹੁਣ ਤੂੰ ਇਕੱਠਾ ਹਿੱਸਾ ਹੀ ਮੰਗਣ ਲੱਗ ਪਿਆ।
ਉਹ ਮੈਂ ਨਹੀਂ ਮੰਗਦਾ ਮੰਮੀ ਜੀ, ਇਹ ਤੁਹਾਡੀ ਧੀ ਆ, ਤੁਸੀਂ ਦੋ ਨਾ ਦੋ ਉਹ ਗੱਲ ਵੱਖਰੀ ਆ। ਤੁਸੀਂ ਜੇ ਦੇ ਵੀ ਦੋਗੇ ਤੇ ਤੁਹਾਡੀ ਧੀ ਕੋਲ ਜਾਣਾ ਵਾ, ਤੁਸੀਂ ਬਗਾਨੀ ਜਗ੍ਹਾ ਤੁਹਾਨੂੰ ਹੁਣ ਬੜਾ ਦੁਖਦਾ ਵਾ।
ਅੱਛਾ, ਉਹ ਅੱਡ ਰਹਿਣ ਡਈ ਆ ਜਿਹੜਾ ਉਹਦੇ ਕੋਲ ਹਿੱਸਾ ਜਾਣਾ?
ਤੇ ਫਿਰ ਮੈਂ ਹੀ ਅੱਡ ਰਹਿਣ ਡਿਆ ਜਿਹੜਾ ਮੇਰੇ ਕੋਲ ਦੁਖਦਾ ਤੁਹਾਨੂੰ, ਇਹ ਹਿੱਸੇ ਮੰਗਦਾ।
ਆਹੋ, ਦੁੱਖ ਦਾ ਹੀ ਤੂੰ ਹਿੱਸਾ ਮੰਗਣ ਡਿਆ ਨਾ, ਦੁੱਖ ਦਾ ਹਿੱਸਾ। ਤੈਨੂੰ ਤਾਂ ਇਥੋਂ ਕਿ ਇੱਟ ਵੀ ਨਹੀਂ ਚੁੱਕਣ ਦੇਣੀ, ਤੈਨੂੰ ਮੈਂ ਕਹਿ ਦਿੱਤਾ। ਤੂੰ ਇੱਥੇ ਟਰਾਲੀਆਂ ਰੇਤ ਬਜਰੀ ਦੀਆਂ ਨਹੀਂ ਛਟਵਾ ਜਿਹੜਾ ਮੰਗਣ ਡਿਆ ਹਿੱਸਾ ਤੂੰ।
ਮੈਂ ਸਟਵਾਈਆਂ ਵਾ,
ਸਟਵਾਈਆਂ ਵਾਈਆਂ ਜਿਹੜੀਆਂ ਤੂੰ।
ਮੈਂ ਇਦਾਂ ਹੀ ਕਰਨਾ ਵਾ।
ਇਹਨੇ ਕੀ ਸਟਵਾਇਆ ਦੱਸੋ ਮੈਨੂੰ?
ਮੰਮੀ ਜੀ ਚਲੋ ਕੋਈ ਗੱਲ ਨਹੀਂ, ਹੌਸਲੇ ਨਾਲ ਗੱਲ ਕਰੋ।
ਹੈਂ?
ਪਹਿਲੇ ਕੌਣ ਦੱਸਦਾ ਹੁੰਦਾ ਵਾ? ਜਦੋਂ ਵਿਆਹ ਕਰਕੇ ਕੁੜੀਆਂ ਘਰ ਆ ਜਾਂਦੀਆਂ ਵਾ ਨਾ, ਉਦੋਂ ਹੀ ਤੰਗ ਕਰਦੇ ਨੇ ਸਾਰੇ। ਪਹਿਲੇ ਕੌਣ ਆਂਦਾ ਵਾ ਵੀ ਸਾਨੂੰ ਹਿੱਸਾ ਦਿਓ ਤੇ ਜਾਂ ਚੀਜ਼ਾਂ ਦਿਓ?
ਕਿਉਂ ਕਿਉਂ ਭਾਬੀ, ਜੇ ਪਹਿਲੇ ਇੰਨੀ ਭੁੱਖ ਹੁੰਦੀ ਤੇ ਪਹਿਲੇ ਦੱਸਦੇ ਨਾ ਵਿਆਹ ਤੋਂ ਪਹਿਲੇ। ਆਹੋ, ਫਿਰ ਮੈਂ ਸੋਚਦੀ ਨਾ ਇਹੋ ਜਿਹੇ ਬੰਦੇ ਨਾਲ ਵਿਆਹ ਕਰਾਣਾ ਕਿ ਨਹੀਂ ਕਰਾਣਾ।
ਕਿਸੇ ਦਾ ਵੀ ਨਹੀਂ ਗੁਰਪ੍ਰੀਤ ਪਤਾ ਲੱਗਦਾ।
ਗੁਰਪ੍ਰੀਤ ਕੌਣ ਆਂਦਾ ਪਹਿਲੇ? ਇਹ ਸਾਰੇ ਬਾਅਦ ਚ ਹੀ ਤੰਗ ਕਰਦੇ ਨੇ। ਕਿਉਂ ਮੰਮੀ ਜੀ?
ਆ ਕੀ ਬੋਲੀ ਜਾਂਦੀਆਂ ਵਾ?
ਪਹਿਲਾਂ ਮੈਂ ਤੁਹਾਨੂੰ ਕਦੀ ਵੀ ਇੱਕ ਗੱਲ ਵੀ ਕਹੀ ਆ? ਤੁਸੀਂ ਮੈਨੂੰ ਕਦੀ ਪੁੱਛਿਆ ਹੈ ਵੀ ਗੁਰਪ੍ਰੀਤ ਤੁਹਾਨੂੰ ਕੋਈ ਇੱਕ ਗੱਲ ਹੋਈ ਆ ਜਾਂ ਨਹੀਂ ਹੋਈ, ਵੀ ਕਿਉਂ ਮੰਗਦਾ ਤੂੰ?
ਤੇ ਹੁਣ ਤੈਨੂੰ ਕੀ ਹੋ ਗਿਆ ਈ?
ਇਹਨੂੰ ਪੁੱਛੋ ਨਾ ਕੀ ਹੋ ਗਿਆ ਵਾ।
ਭੌਂਕ ਪਏ ਹੁਣ ਤੇ ਕੁਝ ਭੌਂਕ ਪਏ, ਹੁਣ ਕੀ ਹੋ ਗਿਆ?
ਮੈਂ ਕੀ ਕਹਿਣਾ ਮੰਮੀ, ਜੇ ਦੇ ਵੀ ਦੋਗੇ ਤੁਹਾਨੂੰ ਕੀ ਫਰਕ ਪੈਣਾ? ਮੈਂ
ਲੈ
ਲੈ,
ਆਹੋ, ਤੇ ਤੁਹਾਡੀ ਕੁੜੀ ਦੇ ਜਾਣਾ ਮੈਂ ਤੇ ਫਿਰ ਕੀ ਹੋਇਆ, ਦੇ ਵੀ ਦੋਗੇ, ਮੈਂ ਵੀ ਥੋੜੇ ਦਿਨ ਵਧੀਆ ਕੱਟ ਲਵਾਂਗੀ ਇਹੋ
ਮੈਨੂੰ ਤਾਂ ਯਾਦ ਹੀ ਐ ਵੀ ਰਲ ਗਈ ਨਾਲ ਉਹਦੇ ਸੁਣਨ ਦੇ।
ਰਲ ਗਈ ਨਹੀਂ, ਇਹ ਗੱਲਾਂ ਸੱਚੀਆਂ ਵਾ ਜਿਹੜੀਆਂ ਤੁਹਾਨੂੰ ਚੁੱਭਦੀਆਂ ਵਾ।
ਜਿਹੇ ਨਾਲ।
ਤੇ ਚੱਲ ਸੁਣ ਲੈ ਫਿਰ ਗੱਲ,
ਰਲ ਗਈ ਆ। ਸੁਣਾਓ।
ਹਿੱਸਾ ਤੈਨੂੰ ਕੁਝ ਨਹੀਂ ਮਿਲਣਾ, ਜੋ ਕਰਨਾ ਹੀ ਕਰ ਲਾ। ਤੇ ਚੱਲ ਹੁਣ ਉੱਠ ਤੇ ਨਾਲ ਲੈ ਇਹਨੂੰ ਤੇ ਤੁਰਦਾ ਬਣ।
ਤੇ ਹਿੱਸਾ ਮੈਂ ਵੀ ਲੈ ਕੇ ਹਟੂੰਗਾ।
ਅੱਛਾ, ਚੱਲ ਵੇਖ ਲੈਨੇ ਫਿਰ।
ਹਾਂ, ਵੇਖੀ ਜਾਓ ਤੁਸੀਂ, ਆਪਣੇ ਹੱਥੀਂ ਦੋਗੇ ਤੁਸੀਂ। ਜਿਵੇਂ ਉਹਨਾਂ ਨੇ ਤੰਗ ਕਰਕੇ ਲੈ ਲਏ ਨਾ ਤੁਸੀਂ, ਤੇ ਉਵੇਂ ਹੀ ਮੈਂ ਲਊਂਗਾ ਫਿਰ।
ਕੀ ਕਰੇਗਾ ਦੱਸ?
ਜੋ ਲੋਕ
ਚੱਲ ਫਿਰ ਉਹਨੂੰ ਲੈ ਕੇ ਜਾ ਨਾਲ ਤੇ ਵੇਖ ਲਾਂਗੇ ਕਿੱਦਾਂ ਤੋਂ ਹਿੱਸਾ ਲੈਣਾ।
ਜਦੋਂ ਕਿਸੇ ਦੀ ਧੀ ਨੂੰ ਤੰਗ ਕਰੀਏ ਨਾ, ਤੇ ਪਤਾ ਆਪਣੀ ਤੋਂ ਲੱਗਦਾ ਵਾ ਕਿ ਉਹ ਵੀ ਸਾਡੀ ਧੀ ਆ। ਫੇਰ ਤੁਹਾਨੂੰ ਪੀੜ ਹੋਣੀ ਆ, ਫੇਰ ਦਰਦ ਹੋਣੀ ਤੁਹਾਨੂੰ।
ਹੁਣ ਤੂੰ ਇਹ ਦੱਸ ਵੀ ਉਹਨੂੰ ਖੜਨਾ ਨਾਲ ਕਿ ਨਹੀਂ ਖੜਨਾ? ਦਰਦਾਂ ਦੁਰਦਾਂ ਤਾਂ ਬਾਅਦ ਚ ਵੇਖਾਂਗੇ ਕਿਹਨੂੰ ਹੁੰਦੀਆਂ ਤੇ ਕਿਹਨੂੰ ਨਹੀਂ ਹੁੰਦੀਆਂ।
ਇਹ ਤੁਸੀਂ ਦੱਸੋ ਖੜਾ ਕਿ ਨਾ ਖੜਾ?
ਉਹਨੂੰ ਖੜ ਕੇ ਖੜਨਾ ਕਿਉਂ ਨਹੀਂ?
ਜੇ ਖੜੀ ਨਾ ਨਾ ਤੇ ਮੈਨੂੰ ਤਾਨੇ ਮਿਹਣੇ ਮਾਰਨੇ, ਫੇਰ ਮੈਂ ਨਹੀਂ ਜਾਣਾ। ਫਿਰ ਮੈਨੂੰ ਜਾ ਕੇ ਉਹੀ ਉਹੀ ਰੋਜ਼ ਦਾ ਕਲੇਸ਼ ਰਹੂਗਾ।
ਜੇ ਤੂੰ ਜ਼ਬਾਨ ਬੰਦ ਰੱਖੇਂਗੀ ਤੇ ਨਹੀਂ ਮਾਰ, ਜੇ ਤੂੰ ਜ਼ਬਾਨ ਬੰਦ ਰੱਖੇਗੀ ਤੇ ਨਹੀਂ ਮਾਰਦਾ।
ਜਾ
ਜੇ ਤੇਰੀ ਕੈਂਚੀ ਵਾਂਗੂ ਚੱਲੂਗੀ ਤੇ ਫੇਰ ਤੇ ਮੈਂ ਮਾਰਨੇ ਆ, ਤੇ ਤੈਨੂੰ ਇਸੇ ਬੂਹੇ ਦਾ ਕੋਈ ਕਰਕੇ ਜਾਇਆ ਕਰੂੰਗਾ ਮੈਂ।
ਮੈਂ ਤਾਂ ਜ਼ਬਾਨ ਬੰਦ।
ਆ ਵੇਖ ਵੇ, ਆ ਵੇਖ ਵੇ,
ਅੱਛਾ, ਉਹ ਮੇਰਾ ਵੀ ਘਰ ਹੈ। ਆਹੋ, ਮੈਂ ਵਿਆਹ ਕੇ ਆਈ, ਕੋਈ ਦੌੜ ਕੇ ਨਹੀਂ ਆਈ ਤੇਰੇ ਵਰਗੇ ਬੰਦੇ ਨਾਲ।
ਉਹ ਦੌੜ ਕੇ ਆਈਆਂ ਜਿਨ੍ਹਾਂ ਨੇ ਤੰਗ ਕਰਦੇ ਆ।
ਉਹ ਦੌੜ ਕੇ ਆਈਆਂ ਹੁੰਦੀਆਂ। ਮੈਂ ਮੇਰੇ ਨਾਲ ਖੜੇ ਮੇਰੇ ਪੇਕੇ।
ਅੱਛਾ, ਪੇਕੇ ਖੜੇ ਆ ਤਾਂ ਹੀ ਮੈਂ
ਆਹੋ।
ਆ ਤੂੰ ਕਾਲਜ ਕੀ ਕਰਨ ਡਿਆ?
ਮੱਛਰੀ ਜਾ ਦੂੰ।
ਦੀਦੀ, ਤੂੰ ਅਨਾਥ ਆਸ਼ਰਮ ਤੋਂ ਆਈ ਸੀ?
ਇਹਨਾਂ ਨੂੰ ਹੀ ਪਤਾ ਹੋਊਗਾ ਕਿੱਥੋਂ ਆਈ ਮੈਂ।
ਤੁਸੀਂ ਨਾ ਚੁੱਪ ਕਰਕੇ ਅੰਦਰ ਚੱਲੋ।
ਇਹਨਾਂ ਨੂੰ ਆਪਣੀ ਵਿੱਚ ਪਈ
ਨਹੀਂ।
ਐਵੇਂ ਦੰਦੀਆਂ ਕੱਢੀ ਜਾਂਦੀਆਂ।
ਮੈਂ ਤਾਂ ਉੱਥੇ ਪੁੱਛਿਆ ਦੀਦੀ ਨੂੰ ਵੀ ਨਾ ਆਈ ਕਿ ਤੇਰੇ ਪੇਕੇ ਆ?
ਮੇਰੇ ਤੇ ਮੇਰੇ ਤੇ ਇੰਨੀ ਮੁਸੀਬਤ ਵੜੀ ਹੈ ਤੇ ਤੁਸੀਂ ਹੱਸੀ ਜਾਂਦੀ ਆ ਵੀ।
ਹਾਏ ਹਾਏ ਗੁਰਪ੍ਰੀਤ ਦੀਦੀ, ਤਾਈਓ ਤੇ ਅਸੀਂ ਟੈਨਸ਼ਨ ਚ ਖਲੋਤੇ ਆ, ਦੱਸ ਤੇਰੇ
ਟੈਨਸ਼ਨ ਕਾਹਦੀ, ਬਣ ਠਣ ਕੇ ਖੜੀ ਆ ਉਹ ਟੈਨਸ਼ਨ
ਲੈ ਦੱਸ, ਹੁਣ ਸਿਰ ਬਣਾਵਾਈਏ, ਦੱਸ ਹੱਦ ਹੋ ਗਈ ਤੇਰੇ ਵਾਲੀ।
ਦੰਦੀਆਂ ਕੱਢੀ ਜਾਂਦੀ ਆ, ਤੈਨੂੰ ਟੈਨਸ਼ਨ ਇੱਥੇ ਜਾ ਕੰਮ ਕੁਮ ਕੋਈ ਨਹੀਂ, ਜਾ ਕਰ ਕੰਮ ਆਪਣਾ।
ਇਹਨਾਂ ਨੂੰ ਆਪਣੀ ਸੁਣੀ ਪੈ ਗਈ ਨਾ।
ਅੱਜ ਬਸ ਭਾਂਡੇ ਰਹਿ ਗਏ, ਉਹ ਮੰਮੀ ਜੀ।
ਹਾਂ, ਭਾਬੀ ਨੂੰ ਆਪਣੀ ਸੁਣੀ ਪੈ ਗਈ ਕਿ ਇੱਥੇ ਰਹੂਗੀ ਨਾ ਤੇ ਮੈਂ ਆਪਣੇ ਹਿੱਸੇ ਦਾ ਕੰਮ ਕਰੇ, ਮੈਨੂੰ ਕਹਿੰਦੀ ਜਾ ਕੇ
ਮੰਮੀ ਨੇ ਮਾਂਜਣੇ ਆ।
ਬਸ।
ਮੈਨੂੰ ਮੁੱਕ ਦੀ ਗੱਲ ਮੁਕਾ, ਮੈਨੂੰ ਸੱਦਿਆ ਕਿਉਂ ਆ?
ਲੋ।
ਮੈਂ ਕੰਮ ਛੱਡ ਕੇ ਆਇਆ।
ਸੱਦਿਆ ਆ ਕਰਕੇ ਵੀ ਕੁੜੀ ਨੂੰ ਤੰਗ ਨਹੀਂ ਕਰਨਾ ਤੇ ਬੰਦੇ ਦਾ ਪੁੱਤ ਬਣ ਕੇ ਨਾ ਇਹਨੂੰ ਨਾਲ ਲੈ ਕੇ ਜਾ, ਇਹ ਕਰਕੇ ਸੱਦਿਆ ਈ।
ਵਿਹਲਾ ਨਹੀਂ ਮੈਂ। ਮੈਂ ਤੰਗ ਕਰਨਾ ਹੀ, ਇਹਨੂੰ ਕਹੋ ਵੀ ਆਪਣੀ ਜ਼ਬਾਨ ਬੰਦ ਰੱਖੇ ਫਿਰ।
ਜ਼ਬਾਨ 'ਚ ਤੂੰ ਬੋਲੇਗਾ, ਮੈਂ ਤਾਂ ਜਵਾਬ ਦਊਂਗੀ, ਮੈਂ ਕਿ ਗੁੰਗੀ ਥੋੜੀ ਹੈਗੀ ਆ, ਮੇਰੇ ਮੂੰਹ 'ਚ ਵੀ ਜ਼ਬਾਨ।
ਚਾਲੂ ਤੂੰ ਕਰਦੀ ਆ, ਤੂੰ ਕਰਦੀ ਚਾਲੂ।
ਆ ਚਾਲੂ ਕਰਦੀ ਆ।
ਜ਼ਬਾਨ ਬੰਦ ਕਰਦੀ ਆ ਤੂੰ।
ਆ ਵੇਖ ਲਓ ਸ਼ਮੀ, ਤੂੰ ਤੂੰ ਕਰਕੇ ਬੋਲਦੀ ਆ। ਜੇ ਅਸੀਂ ਇਦਾਂ ਬੋਲੀਏ ਤੇ ਇਹਨਾਂ ਨੇ ਪਤਾ ਨਹੀਂ ਕੀ ਕਰਨਾ, ਉਹ ਤੇ ਸਾਡੇ ਸਾਹਮਣੇ ਨਹੀਂ।
ਉਹ ਯਾਰ ਤੁਹਾਨੂੰ ਸੁਣਦਾ ਨਹੀਂ ਆ? ਚੱਲ ਉਹਨੂੰ ਲੈ ਕੇ ਜਾ ਨਾਲ।
ਮੰਮੀ, ਉਹਨੂੰ ਸ਼ਾਇਦ ਆਈ ਮਿਲਦੀ ਵੀ।
ਚੱਲ, ਚੱਲ।